ਜਗਤਪਾਲ ਮਹਾਜਨ ਜੀ, ਪ੍ਰੈਜ਼ੀਡੈਂਟ ਰਾਸਾ ਪੰਜਾਬ। ਅੱਜ ਰਾਸਾ ਪੰਜਾਬ ਵੱਲੋਂ ਅੰਮ੍ਰਿਤਸਰ ਦੇ ਵਿੱਚ ਸਕੂਲਾਂ ਦੇ ਪ੍ਰਿੰਸੀਪਲ ਅਤੇ ਟੀਚਰਸ ਨੂੰ ਸਨਮਾਨਿਤ ਕੀਤਾ ਜਾ ਰਿਹਾ ਰਾਸਾ ਵੱਲੋਂ, ਔਰ ਜਿਸ ਦੇ ਵਿੱਚ ਮੁੱਖ ਮਹਿਮਾਨ ਵਜੋਂ ਅ, chairman Punjab School Education Board Doctor Amarpal ਜੀ ਨੇ ਸ਼ਿਰਕਤ ਕਰਨੀ ਹੈ। ਨਾਲ ਅ, ਸਾਡੇ ਅੰਮ੍ਰਿਤਸਰ ਦੇ ਮੇਅਰ ਅ, ਸ- ਅ, ਸਰਦਾਰ ਮੋਤੀ ਭਾਟੀਆ ਜੀ ਨੇ ਸ਼ਿਰਕਤ ਕਰਨੀ ਹੈ। ਔਰ ਰਾਸਾ ਪੰਜਾਬ ਹਰ ਸਾਲ ਇਸੇ ਤਰ੍ਹਾਂ ਹੀ ਕਦੀ ਕਿਸੇ ਜ਼ਿਲ੍ਹੇ 'ਚ, ਕਦੀ ਕਿਸੇ ਜ਼ਿਲ੍ਹੇ ਦੇ ਵਿੱਚ ਆਪਣਾ ਇਹ ਕਾਰਜਕ੍ਰਮ ਕਰਦੀ ਹੈ ਪੰਜਾਬ ਪੱਧਰ ਦਾ। ਇਸ ਵਾਰ ਇਹ ਕਾਰਜਕ੍ਰਮ ਅੰਮ੍ਰਿਤਸਰ 'ਚ ਹੋ ਰਿਹਾ। ਇਸ ਦੇ ਲਈ ਲਗਭਗ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਸਾਡੇ ਜ਼ਿਲ੍ਹਾ ਪ੍ਰਧਾਨ, ਤਹਿਸੀਲ ਪ੍ਰਧਾਨ ਔਰ ਕੋਰ ਕਮੇਟੀ ਦੇ ਮੈਂਬਰ ਸਾਰੇ ਆਉਂਦੇ ਨੇ ਔਰ ਇਸ ਕਾਰਜਕ੍ਰਮ ਨੂੰ ਬੜੇ ਸੁੰਦਰ ਢੰਗ ਨਾਲ ਅਸੀਂ ਨੇਪਰੇ ਚਾੜ੍ਹਦੇ ਹਾਂ, ਜੋ ਕਿ ਕੁਲਵੰਤ ਰਾਏ ਸ਼ਰਮਾ ਜੀ ਦੀ ਯਾਦ ਵਿੱਚ ਕੀਤਾ ਜਾਂਦਾ ਜੀ। ਸਰਕਾਰ ਅੱਗੇ ਵੀ ਇਹ ਬੇਨਤੀ ਕਰਦੇ ਹਾਂ ਕਿ ਜਿਹੜੇ ਪ੍ਰਾਈਵੇਟ ਸਕੂਲ ਨੇ, ਇਹਨਾਂ ਦੀ ਬਾਂਹ ਫੜ ਕੇ ਇਹਨਾਂ ਦਾ ਸਹਿਯੋਗ ਦਿਆ ਕਰੇ ਸਰਕਾਰ, ਕਿਉਂਕਿ ਜਿਹੜੀ ਸਰਕਾਰ ਆ ਉਹ ਸਿਰਫ ਗੌਰਮੈਂਟ ਸਕੂਲਾਂ ਨੂੰ ਹੀ ਵੇਖਦੀ ਆ, ਔਰ ਜਦ ਕਿ ਸਾਡੇ ਐਜੂਕੇਸ਼ਨ ਦਾ ਜਿਹੜਾ ਸਿਸਟਮ ਬੋਲਦਾ, ਇਹ ਕਹਿੰਦਾ ਕਿ ਪੰਜਾਹ ਪਰਸੈਂਟ ਤੋਂ ਵੱਧ ਜਿਹੜੀ ਐਜੂਕੇਸ਼ਨ ਆ ਪ੍ਰਾਈਵੇਟ ਲੋਕ ਵੰਡ ਰਹੇ ਨੇ, ਪ੍ਰਾਈਵੇਟ ਸਕੂਲ ਦੇ ਰਹੇ ਨੇ, ਕਿਉਂਕਿ ਜਿਹੜੀ ਸੰਖਿਆ ਹੈ ਉਹ ਲਗਭਗ ਪੰਜਾਹ ਪਰਸੈਂਟ ਤੋਂ ਵੱਧ ਪ੍ਰਾਈਵੇਟ ਸਕੂਲਾਂ 'ਚ ਪੜ੍ਹ ਰਹੀ ਆ। ਇਸ ਲਈ ਅਸੀਂ ਸਰਕਾਰ ਅੱਗੇ ਵੀ ਬੇਨਤੀ ਕਰਦੇ ਹਾਂ ਕਿ ਜਿਹੜੀ ਪ੍ਰਾਈਵੇਟ ਸਕੂਲ ਐਸੋਸੀਏਸ਼ਨਸ ਨੇ ਔਰ ਪ੍ਰਾਈਵੇਟ ਸਕੂਲਸ ਨੇ, ਇਹਨਾਂ ਦਾ ਬਾਂਹ ਫੜ ਕੇ, ਇਹਨਾਂ ਨੂੰ ਥਾਪੀ ਦੇ ਕੇ ਇਹਨਾਂ ਦਾ ਸਾਥ ਦੇਣ ਕਰਨ, ਕਿਉਂਕਿ ਸਰਕਾਰ ਦਾ ਅੱਧਿਓਂ ਵੱਧ ਭਾਰ ਅਸੀਂ ਵੰਡਿਆ ਦਾ।
परब्रह्म दीपज्योतिर्जनार्दनः, दीपज्योतिर्परब्रह्म, दीपज्योतिर्जन।
ਬਹੁਤ ਵਧੀਆ ਗੱਲ ਕੀਤੀ ਵੀ ਇੱਕੋ ਵਾਰੀ ਸਾਰਿਆਂ ਨੂੰ ਇਨਫੋਰਮ ਕਰ ਦਿੱਤਾ ਕਿ ਇਸ ਸਾਲ ਤੋਂ ਜਿਹੜੇ ਪ੍ਰੈਕਟੀਕਲਸ ਨੇ, ਉਹ ਵੀ ਬਾਹਰੋਂ ਆ ਕੇ ਟੀਚਰਸ ਜਿਹੜੇ ਆ, ਉਹ ਬੱਚਿਆਂ ਕੋਲ ਪੇਪਰ ਲੈ ਕੇ ਜਾਣਗੇ, ਕਿਉਂਕਿ ਅੱਗੇ ਸੀਨੀਅਰ ਸੈਕੰਡਰੀ ਸਕੂਲ ਦੇ ਬਾਹਰੋਂ ਆਉਂਦੇ ਆਉਂਦੇ, ਮੈਟ੍ਰਿਕ ਤੇ ਮਿਡਲ ਦੇ ਜਿਹੜੇ ਸੀਗੇ, ਉਹ ਆਪਾਂ ਸਕੂਲ ਤੋਂ ਹੀ ਹੈਂਡਲ ਕਰ ਲੈਂਦੇ ਸੀ, ਪਰ ਹੁਣ ਇਸ ਵਾਰ ਉਹ ਵੀ ਬਾਹਰੋਂ ਆਉਣਗੇ। ਤੋ ਸਾਰੇ ਟੀਚਰ ਸਾਹਿਬਾਨ ਜਿਹੜੇ ਵਿੱਚ ਸਾਇੰਸ ਵਾਲੇ ਬੈਠੇ ਆ, ਉਹ ਨੋਟ ਵੀ ਕਰ ਲੈਣ ਤੇ ਬਾਕੀ ਸਾਇੰਸ ਵਾਲਿਆਂ ਨੂੰ ਵੀ ਨੋਟ ਕਰਵਾ ਦੇਣ, ਜਾਂ ਜਿਹੜੇ ਜਿਹੜੇ ਵੀ ਸਬਜੈਕਟ ਦਾ ਟੀਚਰ ਹੈ, ਉਹ ਜਿਹਦਾ ਪ੍ਰੈਕਟੀਕਲ ਹੈ, ਉਹ ਇਸ ਚੀਜ਼ ਨੂੰ ਨੋਟ ਕਰ ਲੈਣ।
ਇਹ ਸਿਰਫ ਇੱਕ ਇਹੋ ਹੀ ਸੰਸਥਾ ਹੈ ਜਿਹੜੀ ਪ੍ਰਾਈਵੇਟ ਸਕੂਲ ਦੇ ਅਧਿਆਪਕ ਨੂੰ ਵੀ ਉਹੀ ਸਨਮਾਨ ਦਿੰਦੀ ਹੈ ਜੋ ਸਨਮਾਨ ਸਰਕਾਰੀ ਨੂੰ ਮਿਲਦਾ ਹੈ।
ਉਹਨਾਂ ਨੂੰ ਲੱਗਦਾ ਹੈ ਕਿ ਰਾਸਾ ਰਾਸਾ ਐਸੋਸੀਏਸ਼ਨ ਜਾਂ ਰਾਸਾ ਪੰਜਾਬ ਕੁਝ ਨਹੀਂ ਕਰ ਰਹੀ, ਤੇ ਫਿਰ ਜਿਹੜੀ ਵੀ ਜਥੇਬੰਦੀ ਅਲੱਗ ਤੌਰ ਤੇ ਤੁਰ ਰਹੀ ਆ ਔਰ ਉਹ ਆਪਣੇ ਨਾਂ ਦੇ ਨਾਲ ਰਾਸਾ ਨੂੰ ਕਿਉਂ ਜੋੜਦੀ ਆ? ਇਹ ਬੜੀ ਵੱਡੀ ਸੋਚਣ ਦੀ ਗੱਲ ਆ। ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਬਟ ਇੱਕ ਚੀਜ਼ ਦਾ ਧਿਆਨ ਰੱਖਿਆ ਜਾਏ ਕਿ ਜੋ ਕੁਲਵੰਤ ਸ਼ਰਮਾ ਜੀ ਨੇ, ਜਗਦੀਸ਼ ਸ਼ਰਮਾ ਜੀ ਨੇ ਜਾਂ ਸਾਡੀ ਪੁਰਾਣੀ ਜਥੇਬੰਦੀ ਦੇ ਜਿਹੜੇ ਪ੍ਰਧਾਨ ਮਾਨ ਸਾਹਿਬ ਰਹੇ ਨੇ, ਜਿੰਨਾ ਬਲੀਦਾਨ ਉਹਨਾਂ ਨੇ ਕੀਤਾ ਐਸੋਸੀਏਸ਼ਨ ਲਈ, ਨਾ ਦਿਨ ਦੇਖੀ ਨਾ ਰਾਤ ਦੇਖੀ, ਲੜਨਾ ਸਰਕਾਰਾਂ ਨਾਲ। ਇਸ ਤਰ੍ਹਾਂ ਨਹੀਂ ਕਿ ਅਸੀਂ ਸਿਰਫ ਕੋਰਟ 'ਚ ਹੀ ਲੜਦੇ ਰਹੇ ਹਾਂ। ਕੋਰਟ ਵਾਲਾ ਟ੍ਰੈਂਡ ਤੇ ਹੁਣ ਚਾਲੂ ਹੋਇਆ ਕਰੋਨਾ ਕਾਲ ਤੋਂ ਬਾਅਦ। ਲੋਕਾਂ ਨੂੰ ਪਤਾ ਲੱਗਾ ਜੀ ਕੋਰਟ 'ਚ ਹੀ ਜਾਣਾ, ਤੇ ਉਹਦੇ 'ਚ ਵੀ ਫੈਸਲੇ ਹੱਕ 'ਚ ਨਹੀਂ ਹੁੰਦੇ, ਖਿਲਾਫ ਹੋ ਜਾਂਦੇ ਨੇ। ਔਰ ਜਿਹੜਾ ਫੈਸਲਾ ਅਸੀਂ ਲੋਕ ਸਰਕਾਰ ਕੋਲੋਂ ਕਰਾ ਲਿਆਂਦੇ ਰਹੇ ਹਾਂ, ਉਹਦੇ ਵਿੱਚ ਹਮੇਸ਼ਾ ਹੀ ਪ੍ਰਾਈਵੇਟ ਸਕੂਲਾਂ ਦਾ, ਐਸੋਸੀਏਸ਼ਨ ਦਾ ਫਾਇਦਾ ਹੀ ਹੁੰਦਾ ਰਿਹਾ।
Please clap for him. Please clap.
ਹਾਂਜੀ, ਮੈਂ myself Jagjit Singh, Chief Advisor, ਰਾਸਾ ਪੰਜਾਬ। ਰਾਸਾ mean Recognised and Affiliated School Association. ਅੱਜ ਅ, ਪੰਜਾਬ ਦੇ ਰੈਕੋਗਨਾਈਜ਼ਡ ਐਫੀਲੀਏਟਡ ਸਕੂਲ ਐਸੋਸੀਏਸ਼ਨ ਵੱਲੋਂ ਆਪਣੇ ਸਕੂਲਾਂ ਦੇ ਟੀਚਰ ਸਾਹਿਬਾਨ ਨੂੰ, ਜਿਹੜੇ ਬਹੁਤ ਹੀ ਵਧੀਆ ਅ, ਅ, ਆਪਣੀ ਬਾਖੂਬੀ ਵਿੱਦਿਆ ਦੇ ਖੇਤਰ ਵਿੱਚ ਸੇਵਾ ਨਿਭਾ ਰਹੇ ਆ, ਉਹਨਾਂ ਨੂੰ ਸਨਮਾਨਿਤ ਕਰਨ ਲਈ ਅਸੀਂ ਆਰਟ ਗੈਲਰੀ ਅੰਮ੍ਰਿਤਸਰ ਵਿਖੇ ਅ, ਇਕੱਤਰ ਹੋਏ ਹਾਂ। ਤੇ ਇਹ ਰਾਸਾ ਜਿਹੜੀ ਕੁਲਵੰਤ ਰਾਏ ਸ਼ਰਮਾ ਜੀ ਨੇ ਸੰਨ ਉੱਨੀ ਸੌ ਤਰਾਨਵੇਂ ਦੇ ਵਿੱਚ ਸ਼ੁਰੂ ਕੀਤੀ ਸੀ, ਅੱਜ ਇਸ ਹੋਂਦ ਦੇ ਵਿੱਚ ਹੈ ਕਿ ਇਸ ਰਾਸਾ ਨੂੰ ਹਰ ਡਿਪਾਰਟਮੈਂਟ ਚੰਗੀ ਤਰ੍ਹਾਂ ਜਾਣਦਾ ਹੈ। ਪੰਜਾਬ ਸਕੂਲ ਸਿੱਖਿਆ ਬੋਰਡ ਮਾਣ ਦਿੰਦਾ ਹੈ ਕਿ ਬਹੁਤ ਸਾਰੇ ਜਿਹੜੇ ਕਾਰਜ ਨੇ ਉਹ ਰਾਸਾ ਨੂੰ ਨਾਲ ਲੈ ਕੇ ਕੀਤੇ ਜਾਂਦੇ ਆ, ਜਿਨ੍ਹਾਂ 'ਚ ਖਾਸ ਕਰਕੇ ਓਲੰਪੀਅਡ ਦੋ ਹਜ਼ਾਰ ਪੱਚੀ ਜਿਹੜੀ ਹੈ, ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਪੰਜਾਬੀ ਦੀ ਓਲੰਪੀਆਡ ਕਰਵਾਇਆ ਜਾ ਰਿਹਾ। ਉਹਦੇ ਵਿੱਚ ਅ, ਰਾਸਾ ਦਾ ਜਿਹੜਾ ਵਾ ਯੋਗਦਾਨ ਪ੍ਰਾਪਤ ਕਰਕੇ ਇਸ ਸਾਲ ਢਾਈ ਲੱਖ ਦੇ ਲਾਗੇ ਬੱਚੇ ਜਿਹੜੇ ਆ ਉਹ ਓਲੰਪੀਆਡ 'ਚ ਸ਼ਿਰਕਤ ਕਰ ਰਹੇ ਆ ਤੇ ਉਹਨਾਂ ਦੀ ਅ, ਸਦਕਾ ਤੇ ਬੋਰਡ, ਪੰਜਾਬ ਸਕੂਲ ਸਿੱਖਿਆ ਬੋਰਡ ਦੇ ਸਾਡੇ ਚੇਅਰਮੈਨ ਡਾਕਟਰ ਅਮਰਪਾਲ ਸਿੰਘ ਜੀ ਦੀ ਮਿਹਨਤ ਸਦਕਾ ਇਹ ਓਲੰਪੀਅਡ ਦੇ ਇੰਚਾਰਜ ਸੰਦੀਪ ਵਰਮਾ ਜੀ, ਜਿਹੜੇ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਡਿਪਟੀ ਸੈਕਟਰੀ ਹੈ, ਉਹ ਇਸ ਹੋਂਦ ਨੂੰ ਨਿਭਾ ਰਹੇ ਹੈ ਤੇ ਇਹ ਬਹੁਤ ਵੱਡੀ ਕਾਮਯਾਬੀ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਰਾਸਾ ਦੇ ਤਾਲਮੇਲ ਦੇ ਨਾਲ ਪ੍ਰਾਪਤ ਹੋਈ ਹੈ।
ਹਾਂਜੀ।
ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਮੁੱਖ ਮਹਿਮਾਨ ਵਜੋਂ ਡਾਕਟਰ ਅਮਰਪਾਲ ਸਿੰਘ ਜੀ ਚੇਅਰਮੈਨ ਸਾਹਿਬ ਅ, ਨੇ ਆਪ ਆਉਣਾ ਸੀ, ਪਰ ਉਹਨਾਂ ਦੀ ਜਗ੍ਹਾ ਦੇ ਉੱਤੇ ਡ- ਸਾਡੇ ਸੰਦੀਪ ਵਰਮਾ ਜੀ ਆਏ ਨੇ, ਕਿਉਂਕਿ ਡਾਕਟਰ ਸਾਹਿਬ ਆਪ ਠੀਕ ਨਹੀਂ ਹੈ। ਤੇ ਉਹਨਾਂ ਦੇ ਨਾਲ ਅ, ਅੱਜ ਗੈਸਟ ਆਫ ਆਨਰ ਦੇ ਤੌਰ ਦੇ ਉੱਤੇ ਅ, ਸਾਡੇ ਮੇਅਰ ਅੰਮ੍ਰਿਤਸਰ ਮੋਤੀ ਭਾਟੀਆ ਜੀ ਉਹ ਆਏ ਨੇ। ਉਹ ਇਸ ਪ੍ਰੋਗਰਾਮ ਨੂੰ ਅ, ਚਾਰ ਚੰਦ ਲਗਾ ਰਹੇ ਨੇ ਤੇ ਬਹੁਤ ਸਾਡੇ ਸ਼ਹਿਰ ਦੇ ਡੀਓ ਸਾਹਿਬਾਨ, ਪ੍ਰਾਇਮਰੀ ਐਜੂਕੇਸ਼ਨ ਤੋਂ ਕਵਲਜੀਤ ਜੀ, ਤਿੰਨਾਂ ਜ਼ਿਲ੍ਹਿਆਂ ਤੋਂ ਡਿਪੂ ਆਪਣੇ ਜ਼ਿਲ੍ਹਾ ਮੈਨੇਜਰ ਪੰਜਾਬ ਸਕੂਲ ਸਿੱਖਿਆ ਬੋਰਡ ਉਹ ਵੀ ਹਾਜ਼ਰ ਹੋਏ ਨੇ। ਤੇ ਮੈਂ ਇਹਨਾਂ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ ਰਾਸਾ ਵੱਲੋਂ।
ਐਜ਼ ਚੀਫ ਐਡਵਾਈਜ਼ਰ, ਕਿ ਉਹਨਾਂ ਨੇ ਇੱਥੇ ਆ ਕੇ ਰਾਸਾ ਦਾ ਮਾਣ ਵਧਾਇਆ ਤੇ ਰਾਸਾ ਨੂੰ ਚਾਰ ਚੰਨ ਲਾਏ ਆ। ਧੰਨਵਾਦ। ਧੰਨਵਾਦ ਕਰਦਿਆਂ ਹੋਇਆਂ ਮੈਂ ਕਹਾਂਗਾ ਵੀ ਇਹ ਰਾਸਾ ਦਾ ਇਸ ਪ੍ਰੋਗਰਾਮ ਦਾ ਜਿਹੜਾ ਨੇਪਰੇ ਚੜ੍ਹਨਾ ਹੈ, ਇਹ ਸਾਰੇ ਦਾ ਸਾਰਾ ਸਿਹਰਾ ਸਾਡੇ ਰਾਸਾ ਦੇ ਪੰਜਾਬ ਪ੍ਰਧਾਨ ਜਗਤਪਾਲ ਮਹਾਜਨ ਜੀ ਤੇ ਜਨਰਲ ਸਕੱਤਰ ਬਬਲੂ ਜੀ, ਸੁਜੀਤ ਕੁਮਾਰ ਬਬਲੂ ਜੀ ਨੂੰ ਜਾਂਦਾ ਹੈ ਕਿ ਜਿਨ੍ਹਾਂ ਦੀ ਮਿਹਨਤ ਸਦਕਾ ਪੰਜਾਬ ਦੇ ਸ- ਵਿੱਚੋਂ ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਸਕੂਲ ਇੱਥੇ ਇਕੱਠੇ ਹੋਏ ਆ, ਟੀਚਰ ਸਾਹਿਬਾਨ ਆਏ ਆ ਤੇ ਉਹਨਾਂ ਨੂੰ ਅਵਾਰਡ ਦੇ ਕੇ, ਟੀਚਰਸ ਅਵਾਰਡ ਦੇ ਕੇ ਅੱਜ ਰਾਸਾ ਦਾ ਨਾਂ ਜਿਹੜਾ ਵਾ।
ਕਿੰਨੇ ਕੁ ਸਕੂਲਾਂ ਨੇ?
ਅ- ਅੱਜ ਲਗਭਗ ਜਿਹੜੀ ਮੇਰੇ ਕੋਲ ਲਿਸਟ ਆਈ ਹੈ, ਉਹ ਇੱਕ ਸੌ ਪੱਚੀ ਸਕੂਲਾਂ ਦੀ ਲਿਸਟ ਮੇਰੇ ਕੋਲ ਪਹੁੰਚੀ ਹੈ। ਇਸ ਤੋਂ ਅਗਲੀ ਲਿਸਟ ਜਿਹੜੀ ਜਾਰੀ ਹੋ ਰਹੀ, ਨਾਲ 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 ਨਾਮ ਦਿੱਤੇ ਜਾ ਰਹੇ ਹੈ। ਬਹੁਤ ਸਾਰੇ ਪ੍ਰਿੰਸੀਪਲ ਤੇ ਟੀਚਰਸ ਨੂੰ ਅਸੀਂ ਸਨਮਾਨਿਤ ਕੀਤਾ ਹੈ। ਧੰਨਵਾਦ।
ਅੱਜ ਰੈਕੋਗਨਾਈਜ਼ਡ ਐਫੀਲੇਟਡ ਸਕੂਲ ਐਸੋਸੀਏਸ਼ਨ ਰਾਸਾ ਵੱਲੋਂ ਜਿਹੜਾ ਔਰ ਹਰ ਸਾਲ ਜਿਹੜਾ ਤਕਰੀਬਨ ਜਿਹੜੀ ਬੈਸਟ ਪਰਫਾਰਮੈਂਸ ਜਿਨ੍ਹਾਂ ਸਕੂਲਾਂ ਦੀ ਹੈ, ਉਹਨਾਂ ਨੂੰ ਸਕੂਲਾਂ ਨੂੰ ਪੰਜਾਬ ਦੇ ਕੋਨੇ-ਕੋਨੇ ਤੋਂ ਜਿਹੜਾ ਹੈਗਾ ਚੁਣ ਕੇ ਉਹਨਾਂ ਦਾ ਮਾਣ ਸਨਮਾਨ ਕੀਤਾ ਜਾਂਦਾ ਹੈ। ਅੱਜ ਇਹਨਾਂ ਸਾਲਾਨਾ ਜਿਹੜਾ ਅੱਜ ਪ੍ਰਾਈਜ਼ ਡਿਸਟ੍ਰੀਬਿਊਸ਼ਨ ਜਿਹੜਾ ਫੰਕਸ਼ਨ ਕੀਤਾ ਹੈ, ਜਿਹਦੇ ਵਿੱਚ ਪੰਜਾਬ ਦੇ ਵੱਖ-ਵੱਖ ਕੋਨਿਆਂ ਤੋਂ ਪ੍ਰਿੰਸੀਪਲ ਸਾਹਿਬਾਨ, ਸਟਾਫ, ਟੀਚਰਸ ਆਏ ਨੇ, ਸੋ ਉਹਨਾਂ ਦਾ ਸਨਮਾਨ ਕੀਤਾ ਗਿਆ ਹੈ। ਔਰ ਰਾਸਾ ਮੈਂ ਸਮਝਦਾ ਉਹ ਹੈ ਪੰਜਾਬ ਦੀ ਉਹ ਸੰਸਥਾ ਹੈ, ਉਹ ਸਕੂਲ ਨੇ ਜਿਨ੍ਹਾਂ ਤੋਂ ਬਗੈਰ ਪੰਜਾਬ ਦੀ ਐਜੂਕੇਸ਼ਨ ਜਿਹੜੀ ਹੈ ਬੱਚਿਆਂ ਨੂੰ ਉਹ ਅਸੰਭਵ ਹੈ। ਸੋ ਸਾਡੀ ਆਮ ਆਦਮੀ ਪਾਰਟੀ ਦੀ, ਮਾਨ ਸਾਹਿਬ ਦੀ, ਕੇਜਰੀਵਾਲ ਸਾਹਿਬ ਦੀ ਸਰਕਾਰ ਜਿਹੜੀ ਹੈ, ਉਹ ਵੀ ਜਿਹੜਾ ਐਜੂਕੇਸ਼ਨ ਔਰ ਹੈਲਥ ਦੇ ਉੱਤੇ ਪੂਰਾ ਜਿਹੜਾ ਜ਼ੋਰ ਦੇ ਰਹੀ ਹੈ। ਔਰ ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਵੀ ਦੇਣਾ, ਧੰਨਵਾਦ ਵੀ ਕਰਦਾ, ਜਿਹੜਾ ਇਹ ਇਸ ਟਾਈਮ ਜਿਹੜੀ ਪੰਜਾਬ ਦੀ ਐਜੂਕੇਸ਼ਨ ਦੇ ਵਿੱਚ ਬਹੁਤ ਵੱਡਾ ਯੋਗਦਾਨ ਆਪਣਾ ਪਾ ਰਹੇ ਨੇ। ਸੋ ਇਹਨਾਂ ਨੂੰ ਬਹੁਤ ਬਹੁਤ ਮੁਬਾਰਕ ਹੈ ਔਰ ਇਹਨਾਂ ਦਾ ਧੰਨਵਾਦ ਹੈ। ਰਜਿਸਟਰਡ ਐਫੀਲੇਟਡ ਰੈਕੋਗਨਾਈਜ਼ਡ ਜਿਹੜੀ ਸਕੂਲ ਐਸੋਸੀਏਸ਼ਨ ਹੈ ਰਾਸਾ, ਪੰਜਾਬ ਔਰ ਪੰਜਾਬ ਦੇ ਵੱਖ-ਵੱਖ ਕੋਨਿਆਂ ਤੋਂ ਆਏ ਜਿਹੜੇ ਇਹਨਾਂ ਨੇ ਦੋ ਸੌ ਦੇ ਕਰੀਬ ਸਕੂਲ ਜਿਹੜੇ ਨੇ ਪਰਫਾਰਮੈਂਸ ਦੇ ਵਿੱਚ ਬੈਸਟ ਨੇ, ਉਹਨਾਂ ਨੂੰ ਚੁਣ ਕੇ ਉਹਨਾਂ ਤੋਂ ਆਏ ਸਾਰੇ ਪ੍ਰਿੰਸੀਪਲ ਸਾਹਿਬਾਨ, ਟੀਚਰ ਸਾਹਿਬਾਨ, ਔਰ ਖਾਸ ਤੌਰ ਤੇ ਮੈਂ ਰਾਸਾ ਪੰਜਾਬ ਦੇ ਸਾਡੇ ਸੈਕਟਰੀ ਸਾਹਿਬ ਆਏ ਜਿਹੜੇ ਨੇ ਸੰਦੀਪ ਵਰਮਾ ਜੀ, ਸਾਡੇ ਬਬਲੂ ਸ਼ਰਮਾ ਜੀ, ਜਿਨ੍ਹਾਂ ਨੂੰ ਅਸੀਂ ਸੁਜੀਤ ਸ਼ਰਮਾ ਨਾਂ ਹੈ ਲੇਕਿਨ ਛੋਟਾ ਭਰਾ ਹੈ ਔਰ ਮਿੱਠਾ ਭਰਾ ਹੈ, ਸਾਡੀ ਜਾਨ ਹੈ ਬਬਲੂ ਸ਼ਰਮਾ ਜੀ, ਕਿਉਂਕਿ ਅੰਕਲ ਪਿਤਾ ਜੀ ਕੁਲਵੰਤ ਰਾਏ ਸ਼ਰਮਾ ਜੀ ਨੇ ਵੀ ਰਾਸਾ ਦੀ ਬਹੁਤ ਸਾਲ ਸੇਵਾ ਕੀਤੀ ਔਰ ਬਹੁਤ ਸੰਘਰਸ਼ ਵੀ ਕੀਤੇ। ਉਹਨਾਂ ਦੇ ਨਾਲ ਜਗਤਪਾਲ ਜੀ ਮਹਾਜਨ ਜੀ, ਪ੍ਰੈਜ਼ੀਡੈਂਟ ਸਾਹਿਬ ਜਗਜੀਤ ਸਿੰਘ ਜੀ, ਚੀਫ ਐਡਵਾਈਜ਼ਰ ਰਾਸਾ ਪੰਜਾਬ, ਭੱਲਾ ਸਾਹਿਬ, ਸੁਸ਼ੀਲ ਜੀ, ਸੁਮੀਤ।
School Batala.